ਅਯੁੱਧਿਆ ਵਿਖੇ ਸ੍ਰੀ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਮੌਕੇ ਬਰਨਾਲਾ ਵਿੱਚ ਆਯੋਜਿਤ ਕੀਤੀ ਸ਼ੋਭਾ ਯਾਤਰਾ ਦੇ ਵੱਖ-ਵੱਖ ਰੰਗ ਵੇਖਣ ਨੂੰ ਮਿਲੇ। ਇਸ ਮੌਕੇ ਰਾਮ ਭਗਤਾਂ ਨੇ ਆਪਣੇ ਪੱਧਰ ਤੇ ਸੱਜ ਧੱਜ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ। ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸੂਬਾ ਸਹਿ ਮੁਖੀ ਵਿਜੇ ਮਾਰਵਾੜੀ ਦੁਆਰਾ ਤਿਆਰ ਕੀਤਾ ਵਿਸ਼ੇਸ਼ ਪੈਟਰੋਲ ਰੱਥ ਇਸ ਸ਼ੋਭਾ ਯਾਤਰਾ ਦੌਰਾਨ ਖਿੱਚ ਦਾ ਕੇਂਦਰ ਰਿਹਾ। ਆਓ ਵੇਖਦੇ ਹਾਂ ਇਹ ਪੈਟਰੋਲ ਤੇ ਚੱਲਣ ਵਾਲਾ ਰੱਥ। ਵੱਖ-ਵੱਖ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਉਤਸ਼ਾਹ ਦੇ ਨਾਲ ਇਸ ਸਪੈਸ਼ਲ ਤਿਆਰ ਕੀਤੇ ਰੱਥ ਦੀ ਸਵਾਰੀ ਕੀਤੀ।
ਅੱਜ ਪੰਜ ਸੌ ਸਾਲ ਦੇ ਕਰੀਬ, ਪੰਜ ਸੌ ਸਾਲ ਦੇ ਬਾਅਦ ਸ਼੍ਰੀ ਰਾਮ ਜੀ ਆਪਣੇ ਘਰ ਵਾਪਸ ਆਏ ਨੇ। ਲੱਖਾਂ ਦਾ ਬਲੀਦਾਨ ਜੋ ਹੈ ਕਾਰ ਸੇਵਕਾਂ ਦਾ, ਜਿਸ ਦੇ ਉਸ ਤੋਂ ਬਾਅਦ ਸ਼੍ਰੀ ਰਾਮ ਸੇਵਕ ਬਰਨਾਲਾ ਪਹੁੰਚੇ ਆਏ ਨੇ ਰਾਮ ਜੀ ਆਪਣੇ ਅਯੋਧਿਆ 'ਚ, ਤੇ ਅੱਜ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਸ਼ੋਭਾ ਯਾਤਰਾ ਨਿਕਲ ਰਹੀਆਂ ਨੇ। ਮਠਾਈਆਂ ਤਿੰਨ ਸੌ ਦੇ ਕਰੀਬ ਬਰਨਾਲਾ ਦੇ ਅੰਦਰ ਲੰਗਰ ਵੰਡੇ ਜਾ ਚੁੱਕੇ ਨੇ। ਭਵਯ ਸ਼ੋਭਾ ਯਾਤਰਾ ਸਾਰੇ ਜ਼ਿਲ੍ਹੇ ਦੇ ਅੰਦਰ ਘੱਟੋ ਘੱਟ ਦਸ ਤਾਂ ਸਾਡੇ ਸ਼ੋਭਾ ਯਾਤਰਾ ਨਿਕਲੀ ਹੈ। ਅੱਜ ਲੋਕਾਂ ਦੇ ਖੁਸ਼ੀ ਦਾ ਮਾਹੌਲ ਹੈ, ਦੀਵੇ, ਦੀਪਾਵਲੀ ਸਭ ਬਣ ਰਹੇ ਹੈ। ਭਗਵਾ ਮੈ ਹੋ ਚੁੱਕਿਆ ਅੱਜ ਪੂਰਾ ਭਾਰਤ, ਪੂਰਾ ਦੇਸ਼ ਔਰ ਵਿਦੇਸ਼ਾਂ 'ਚ ਵੀ ਭਗਵਾ ਮੈ ਰੰਗ ਅਸੀਂ ਦੇਖ ਰਹੇ ਹਾਂ।